ਸਿਟੀ ਜਗਰਾਉਂ ਇੱਕ ਆਰੋਪੀ ਨੂੰ ਲੈ ਕੇ ਪਹੁੰਚੇ ਨੇ, ਜਿਹਤੇ ਵੱਡੇ ਇਲਜ਼ਾਮ ਲੱਗੇ ਨੇ। ਤੇ
ਬਲਜਿੰਦਰ ਸਿੰਘ ਜੀ, ਇਲਜ਼ਾਮ ਲੱਗੇ, ਸਹੀ ਲੱਗਿਆ ਜੀ ਇਹ?
ਕੀ ਕਹਿਣਾ ਚਾਹੁੰਦੇ ਹੋ ਬਲਜਿੰਦਰ ਸਿੰਘ ਜੀ?
ਕਿਉਂ ਬਲਜਿੰਦਰ ਸਿੰਘ ਜੀ, ਕੀ ਤੁਸੀਂ ਕਰਦੇ ਸੀ ਇਹ ਲੜਕੀਆਂ ਨਾਲ?
ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਕਹਿਣਾ ਚਾਹੁੰਦੇ ਹੋ ਜੀ? ਬਲਾ- ਬਲਾਤਕਾਰ ਕੀਤਾ ਜੀ ਤੁਸੀਂ? ਹੋਇਆ ਜੀ ਇਹ
ਬਾਬਾ ਜੀ, ਹੁਣ ਵਾਹਿਗੁਰੂ ਯਾਦ ਆਉਂਦਾ, ਪਹਿਲਾਂ ਨਹੀਂ ਸੀ ਆਉਂਦਾ ਜੀ? ਬਾਬਾ ਜੀ,
ਬਲਾਤਕਾਰ ਕੀਤਾ ਜੀ ਤੁਸੀਂ? ਉਹ ਤੁਹਾਡੀ ਵੀਡੀਓ 'ਚ ਬੋਲ ਰਹੀ ਹੈ ਕੁੜੀ, ਸ਼ਰੇਆਮ ਇਲਜ਼ਾਮ ਲਾ ਰਹੀ ਹੈ, ਉਦੋਂ ਬੋਲੇ ਨਹੀਂ ਜੀ।
ਤੁਸੀਂ ਤੁਸੀਂ ਵੀ ਕੋਲੇ ਬੈਠੇ ਹੋ ਜੀ, ਤੁਸੀਂ ਕਹਿ ਰਹੇ ਹੋ।
ਤੁਸੀਂ ਕੋਲੇ ਬੈਠੇ ਹੋ ਜੀ।
ਬਾਬਾ ਜੀ, ਗੁਲਾਬ ਦੇ ਫੁੱਲ ਤੁਸੀਂ ਲਾਉਂਦੇ ਸੀ ਸਿਰ ਤੇ, ਹੈਗਾ ਮਰਿਆਦਾ 'ਚ?
ਬਾਬਾ ਜੀ ਬੋਲੋ ਜੀ, ਬੋਲ ਨਹੀਂ ਰਹੇ। ਤੁਹਾਡੇ ਤੇ ਵੱਡੇ ਇਲਜ਼ਾਮ ਲੱਗੇ ਨੇ, ਲੋਕ ਤੁਹਾਨੂੰ ਸੋਸ਼ਲ ਮੀਡੀਆ ਤੇ ਸਰਸੇ ਵਾਲੇ ਨਾਲ ਜੋੜ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ? ਕੀ ਕਹਿਣਾ ਚਾਹੁੰਦੇ ਹੋ ਜੀ? ਬੋਲੋ ਜੀ, ਬੋਲੋ।
ਬਲਜਿੰਦਰ ਸਿੰਘ ਜੀ, ਬੋਲ ਕੇ ਦੱਸੋ ਮਾੜਾ, ਸਹੀ ਹੈ ਇਲਜ਼ਾਮ ਜੀ? ਕੀ ਤੁਸੀਂ ਕੀ ਬਲਾਤਕਾਰ ਕਰਦੇ ਰਹੇ ਹੋ ਜੀ, ਕੁੜੀਆਂ ਨਾਲ ਧੱਕਾ ਕਰਦੇ ਰਹੇ ਹੋ?
ਇਲਜ਼ਾਮ ਸਹੀ ਹੈ ਜੀ ਜਿਹੜੇ ਲੱਗੇ ਆ ਜੀ, ਐਡੇ ਐਡੇ ਇਲਜ਼ਾਮ ਲੱਗੇ ਆ ਜੀ?
ਬਲਜਿੰਦਰ ਜੀ, ਬਲਜਿੰਦਰ ਜੀ, ਬੋਲ ਕੇ ਦੱਸੋ ਜੀ,
ਲੜਕੀਆਂ ਨਾਲ ਧੱਕਾ ਕੀਤਾ ਜੀ? ਜੋ ਇਲਜ਼ਾਮ ਲੱਗੇ ਨੇ, ਧੱਕਾ ਹੋਇਆ ਜੀ?
ਬਲਜਿੰਦਰ, ਸੱਚ ਹੈ ਜੀ ਇਹ?
ਸੋ।
ਆਏ ਹੋ, ਕੀ ਇੱਥੇ ਕਾਰਵਾਈ ਕਰਕੇ ਚੱਲੇ ਹੋ ਗੁਰਦੁਆਰਾ ਚਰਨ ਘਾਟ ਸਾਹਿਬ ਦੇ ਵਿੱਚ ਤੇ ਕਿਉਂ ਕਰ ਰਹੇ ਹੋ?
ਪਹਿਲਾਂ ਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਗੁਰਦੁਆਰਾ ਚਰਨ ਘਾਟ ਖਾੜਾ ਵਿਖੇ ਕਿਸੇ ਕੋਈ ਮਹਾਂਪੁਰਸ਼ ਜੀ ਦਾ ਕੋਈ ਵਿਵਾਦ ਹੋਣ ਕਾਰਨ ਸਾਡੀ ਡਿਊਟੀ ਲੱਗੀ ਸੀਗੀ ਜੀ ਗੁਰਦੁਆਰਾ ਗੁਰੂਸਰ ਕੌਂਕੇ ਤੋਂ। ਇੱਥੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋ ਰਹੀ ਸੀ, ਇਸ ਕਰਕੇ ਪ੍ਰਸ਼ਾਸਨ ਨੇ ਅਤੇ ਹੋਰ ਸੰਗਤਾਂ ਨੇ ਦਫ਼ਤਰ ਐਸ ਜੀ ਪੀ ਸੀ ਨੂੰ ਸੰਪਰਕ ਕੀਤਾ ਜੀ। ਉਹਨਾਂ ਨੇ ਸਾਡੀ ਡਿਊਟੀ ਲਾਈ ਜੀ। ਇੱਥੋਂ ਚਾਰ ਗੁਰੂ ਸਾਹਿਬ ਦੇ ਸਰੂਪ ਅਤੇ ਕੁਛ ਸਟੀਕਾਂ ਨੇ ਜੀ, ਉਹ ਅਸੀਂ ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਬੜੀ ਮਰਜ਼ਾਦਾ ਦੇ ਨਾਲ ਲਿਆ ਰਹੇ ਹਾਂ ਜੀ।
ਤੇ ਗੁਰਦੁਆਰਾ ਚਰਨ ਘਾਟ ਨੂੰ ਇੱਥੋਂ ਪੂਰੀ ਤਰ੍ਹਾਂ ਖਾਲੀ ਕਰਤਾ ਜੀ ਗੁਰੂ ਸਾਹਿਬ ਦੇ ਸਰੂਪਾਂ ਤੋਂ?
ਹਾਂਜੀ, ਗੁਰੂ ਸਾਹਿਬ ਦਾ ਇੱਥੇ ਕੋਈ ਸਰੂਪ ਨਹੀਂ ਗਾ ਜੀ, ਨਾ ਹੀ ਇੱਥੇ ਕੋਈ ਗੁਟਕਾ ਸਾਹਿਬ ਆ ਜੀ, ਨਾ ਕੋਈ ਸਟੀਕ ਆ ਜੀ।
ਠੀਕ ਹੈ।
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਆਈ ਸੀ ਜੀ ਇੱਕ ਲੇਡੀ ਵੱਲੋਂ, ਅਹ ਜਿਹੜੀ ਜਗਰਾਉਂ ਦੀ ਰਹਿਣ ਵਾਲੀ ਹੈ, ਵੀ ਮੇਰੇ ਨਾਲ ਇੱਥੇ ਜਿਹੜਾ ਰੇਪ ਕਮਿਟ ਹੋਇਆਗਾ ਜੋ ਕੰਸਰਨਡ ਬਾਬਾ ਉਹਦੇ ਵੱਲੋਂ।
ਹੂੰ
ਤਾਂ ਅਸੀਂ ਉਹਦੇ ਬਿਆਨਾਂ ਦੇ ਉੱਤੇ ਜਿਹੜੀ F I R under section sixty nine ਤੇ three fifty one of B N S ਦਰਜ ਕੀਤੀ ਹੈ ਜੀ। ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜਾ ਕੰਸਰਨਡ ਅਕਿਊਜ਼ਡ ਸੀਗਾ, ਉਹਨੂੰ ਗ੍ਰਿਫਤਾਰ ਕਰ ਲਿਆ।
ਹੂੰ ਜੀ, ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਹਾਰਾਜ ਦੇ ਸਰੂਪ ਸੀਗੇ, ਉਹ ਵੀ ਇੱਥੋਂ ਹੁਣ ਭੇਜੇ ਗਏ ਕਿਤੇ ਹੋਰ?
ਅਹ ਹਾਂਜੀ, ਅਸੀਂ ਇੱਥੇ ਜਦੋਂ ਕ੍ਰਾਈਮ ਸੀਨ ਵਿਜ਼ਿਟ ਕਰਨ ਆਏ ਸੀਗੇ, ਜਿਹੜੇ ਕੰਸਰਨਡ ਇੱਥੇ ਸੇਵਾਦਾਰ ਸੀਗੇ ਬਾਕੀ ਜੀ, ਉਹਨਾਂ ਦੀ ਜਿਹੜੀ ਬਿਰਧ ਅਵਸਥਾ ਸੀਗਾ, ਉਹਨਾਂ ਨੇ ਸਾਡੇ ਕੋਲ ਦੱਸਿਆ ਅ, ਵੀ ਜਿਹੜੇ ਅਸੀਂ ਆਗੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਹੁਣ ਸਮਰੱਥ ਨਹੀਂ ਹੈਗੇ, ਉਮਰ ਸਾਡੀ ਜ਼ਿਆਦਾ ਹੈਗੀ। ਤਾਂ ਅਸੀਂ ਜਿਹੜਾ ਕੰਸਰਨਡ ਇੱਥੇ ਅ, ਸ਼੍ਰੋਮਣੀ ਗੁਰਦੁਆਰਾ ਪ੍ਰਚ- ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ, ਉਹਨਾਂ ਨਾਲ ਅ, ਰਾਬਤਾ ਕਾਇਮ ਕੀਤਾ। ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਟਕਾ ਸਾਹਿਬ, ਪੋਥੀਆਂ ਤੇ ਜਿਹੜੇ ਸਟੀਕ ਜਾਂ ਹੋਰ ਕੰਸਰਨਡ ਲਿਟਰੇਚਰ ਸੀਗਾ, ਉਹ ਸਾਰਾ ਇੱਥੋਂ ਮਰਿਆਦਾ ਤਹਿਤ ਲੈ ਗਏ ਨੇ ਜੀ।